ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸੀਨੀਅਰ ਕਾਂਸਟੇਬਲ ਦੇ ਮਾਮਲੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਚੌਥੀ ਵਾਰ ਬਠਿੰਡਾ ਦੀ ਅਦਾਲਤ ਵਿੱਚ ਲੇਡੀ ਕਾਂਸਟੇਬਲ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ, ਜਿੱਥੇ ਕਿ ਜੇਲ੍ਹ ਨੇ ਉਸ ਨੂੰ 14 ਦਿਨਾਂ ਲਈ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਦੱਸਦੀ ਹੈ ਕਿ ਅਮਨਦੀਪ ਕੌਰ ਸੀਨੀਅਰ ਮਹਿਲਾ ਕਾਂਸਟੇਬਲ, ਜਿਸ ਨੂੰ ਪਿਛਲੇ ਦਿਨੀ ਬਠਿੰਡਾ ਪੁਲਿਸ ਦੇ ਵੱਲੋਂ 17.71 ਚਿੱਟਾ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ। ਕਾਲੀ ਥਾਰ ਦੇ ਵਿੱਚ ਉਸ ਕੋਲੋਂ ਇਹ ਨਸ਼ਾ ਬਰਾਮਦ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਕਈ ਵਾਰ ਰਿਮਾਂਡ ਜਿਹੜਾ ਕਿ ਹਾਸਲ ਕੀਤਾ ਗਿਆ। ਇਸ ਦੌਰਾਨ ਪੁਲਿਸ ਅਧਿਕਾਰੀਆਂ ਨੇ ਇਹ ਤਾਂ ਮੀਡੀਆ ਸਾਹਮਣੇ ਨਹੀਂ ਦੱਸਿਆ ਕਿ ਰਿਮਾਂਡ ਦੌਰਾਨ ਕਿਹੜੇ-ਕਿਹੜੇ ਖੁਲਾਸੇ ਜਿਹੜੇ ਕਿ ਹੋਏ ਨੇ, ਪਰ ਉਹਨਾਂ ਕਿਹਾ ਕਿ ਕਈ ਗੱਲਾਂ ਤੋਂ ਪਰਦਾ ਜ਼ਰੂਰ ਚੱਕਿਆ ਗਿਆ, ਪਰ ਪੂਰੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਹੀ ਸਾਰੀ ਗੱਲ ਜਿਹੜੀ ਕਿ ਸਾਹਮਣੇ ਰੱਖੀ ਜਾਵੇਗੀ। ਫਿਲਹਾਲ ਜਿਹੜੇ ਕਿ ਉਹ ਇਸ ਗੱਲ ਨੂੰ ਜਨਤਕ ਨਹੀਂ ਕਰ ਸਕਦੇ ਕਿ ਆਖਰ ਮਹਿਲਾ ਕਾਂਸਟੇਬਲ ਨੇ ਕਿਹੜੇ-ਕਿਹੜੇ ਜਿਹੜੇ ਕਿ ਖੁਲਾਸੇ ਕੀਤੇ ਨੇ। ਤਾਂ ਆਓ ਸੁਣਦੇ ਹਾਂ।
ਆਫ ਇਨਵੈਸਟੀਗੇਸ਼ਨ ਹੈ ਜੀ, ਉਹ ਅਸੀਂ ਬਾਹਲਾ ਡਿਸਕਲੋਜ਼ ਨਹੀਂ ਕਰ ਸਕਦੇ। ਅੱਜ ਜੱਜ ਸਾਹਿਬ ਦੇ ਪੇਸ਼ ਕੀਤਾ ਸੀਗਾ, ਜੱਜ ਸਾਹਿਬ ਨੇ ਅੱਜ ਅਕਿਊਜ਼ਡ ਦਾ ਜੁਡੀਸ਼ੀਅਲ ਰਿਮਾਂਡ ਲਈ ਭੇਜ ਦਿੱਤਾ ਹੈਗਾ। ਬਾਕੀ ਤਫਤੀਸ਼ ਜਾਰੀ ਹੈ ਜੀ, ਜੋ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ।
ਹਾਂਜੀ, ਅੱਜ ਜੁਡੀਸ਼ੀਅਲ ਰਿਮਾਂਡ ਭੇਜ ਦਿੱਤਾ ਗਿਆ ਜੀ।
ਕਿੰਨੇ ਦਿਨਾਂ ਵਾਸਤੇ ਜੀ?
ਨਹੀਂ, ਜੁਡੀਸ਼ੀਅਲ ਹੀ ਹੁੰਦਾ ਜੀ, ਹੁਣ ਅੱਗੇ ਤੋਂ 14-14 ਦਿਨ ਦਾ ਚੱਲਦਾ ਰਹਿੰਦਾ ਹੈਗਾ ਪ੍ਰੋਸੀਜਰ, ਤਾਂ ਹੁਣ ਜੁਡੀਸ਼ੀਅਲ ਰਿਮਾਂਡ ਭੇਜਤਾ ਹੈਗਾ।
ਹਾਂਜੀ।
ਬਾਕੀ ਸਾਡੀ ਇਨਵੈਸਟੀਗੇਸ਼ਨ ਹੈ ਹਜੇ ਵੀ ਉਹਨੂੰ ਚੱਲ ਰਹੀ ਹੈ।
ਜਨਾਬ, 2 ਆਪਣਾ ਅਪ੍ਰੈਲ ਤੋਂ ਫੜੇ ਹੋਈ ਹੈ, ਅੱਜ 8 ਹੋ ਗਈ। 8 ਦਿਨਾਂ ਦੇ 7 ਦਿਨਾਂ ਦੇ ਵਿੱਚ ਕੋਈ ਚੀਜ਼ ਸਾਹਮਣੇ ਨਹੀਂ ਆਈ ਜੀ।
ਦੇਖੋ, ਉਹ ਸਬਜੈਕਟ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ। ਇਨਵੈਸਟੀਗੇਸ਼ਨ ਜੋ ਆਇਆ, ਅਸੀਂ ਉਹਨੂੰ ਫਿਲਹਾਲ ਇਸ ਸਟੇਜ ਤੇ ਡਿਸਕਲੋਜ਼ ਨਹੀਂ ਕਰ ਸਕਦੇ। ਜਦੋਂ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਊਗੀ ਜੀ, ਉਦੋਂ ਉਹਦਾ ਚਲਾਨ ਜਿਹੜਾ ਹੈਗਾ ਪੇਸ਼ ਅਦਾਲਤ ਕਰ ਦਿੱਤਾ ਜਾਊਗਾ ਜੀ। ਤੇ ਜਿੰਨਾ ਚਿਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਬਲਿਕਲੀ ਅਸੀਂ ਕੁਝ ਵੀ ਡਿਸਕਲੋਜ਼ ਨਹੀਂ ਕਰ ਸਕਦੇ।
ਇਹਦਾ ਪਾਰਟਨਰ ਮਿਲਿਆ ਸਰ ਇਹਦਾ?
ਤੇ ਜਿਹੜਾ ਉਹਦਾ।
ਨਹੀਂ, ਹਜੇ ਇੱਕ ਅਕਿਊਜ਼ਡ ਹੋਰ ਹੈ ਜੀ, ਉਹਦੀ ਅਰੈਸਟ ਪੈਂਡਿੰਗ ਹੈ।
ਸਰ, ਅਕਾਊਂਟ 'ਚ 50 ਲੱਖ ਰੁਪਏ ਪਾਏ ਗਏ, ਇਸ ਤਰ੍ਹਾਂ ਦੀ ਗੱਲ ਜੋ ਆ ਰਹੀ।
ਨਹੀਂ, ਮੈਂ ਉਹੀ ਤੁਹਾਨੂੰ ਦੱਸ ਰਿਹਾ ਨਾ ਜੀ, ਦੇਖੋ ਵੱਖ-ਵੱਖ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ, ਪਰ ਜੋ ਵੀ ਇਨਵੈਸਟੀਗੇਸ਼ਨ ਆ ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਡੂੰਘਾਈ ਨਾਲ ਇਹਦੀ ਪੜਤਾਲ ਕਰ ਰਹੇ ਹਾਂ। ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਹਰਿਆਣਾ ਨੂੰ ਲਿੰਕ ਲੈ ਕੇ ਜੇ ਚਰਚਾ ਚੱਲ ਰਹੀ, ਹਰਿਆਣਾ ਦੇ ਲਿੰਕ, ਜਿਹੜੇ ਲਿੰਕ ਨੂੰ ਲੈ ਕੇ ਹੈਗਾ ਉਹ।
ਸਰ
ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਨਾ ਜੀ, ਚਰਚਾਵਾਂ ਬਹੁਤ ਚੱਲ ਰਹੀਆਂ ਹੈਗੀਆਂ, ਬਟ ਜੋ ਇਨਵੈਸਟੀਗੇਸ਼ਨ ਦਾ ਆਈਆਂ ਚੀਜ਼ਾਂ ਅਸੀਂ ਉਹਨੂੰ ਪਬਲਿਕਲੀ ਫਿਲਹਾਲ ਨਹੀਂ ਡਿਸਕਲੋਜ਼ ਕਰ ਸਕਦੇ। ਇਨਵੈਸਟੀਗੇਸ਼ਨ ਜਦੋਂ ਕੰਪਲੀਟ ਹੋ ਜੂਗੀ, ਅਸੀਂ ਉਹਦੀ ਫਾਈਨਲ ਰਿਪੋਰਟ ਬਣਾ ਕੇ ਮਾਨਯੋਗ ਅਦਾਲਤ 'ਚ ਪੇਸ਼ ਕਰ ਦਿਆਂਗੇ ਜੀ। ਉਸ ਤੋਂ ਬਾਅਦ ਜੋ ਵੀ ਜੱਜ ਅਕਾਲ।
ਡਿਪਟੀ ਸਾਹਿਬ, ਇੱਕ ਉਹਦੇ ਬਲਵਿੰਦਰ ਸਿੰਘ
ਪਰ ਸਰ, ਅੱਜ ਤੱਕ ਤਾਂ ਕੁਛ ਨਾ ਕੁਛ ਆਇਆ ਹੋਊ ਸਾਹਮਣੇ ਜਿਹੜਾ ਦੱਸਣਯੋਗ ਹੋਊਗਾ ਕਿ ਵੀ ਹਾਂ, ਹੁਣ ਤੱਕ ਇਹਦੇ ਚ ਆਹ ਚੀਜ਼ ਸਾਹਮਣੇ ਆਈ ਹੈ।
ਦੇਖੋ, ਕਈ ਚੀਜ਼ਾਂ ਕੀ ਹੁੰਦੀਆਂ ਹੈਗੀਆਂ ਕਿ ਸਾਹਮਣੇ ਆਉਂਦੀਆਂ, ਬਟ ਉਹ ਅੱਗੇ ਅਗਲੀ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਇੰਪੈਕਟ ਕਰ ਸਕਦੀਆਂ ਜੀ, ਤਾਂ ਇਸ ਕਰਕੇ ਅਸੀਂ
ਪੁਲਿਸ ਦੀ ਬਦਨਾਮੀ ਬਹੁਤ ਹੋ ਰਹੀ ਹੈ ਇਸ ਕੇਸ 'ਚ।
ਕਿ।
ਪੁਲਿਸ ਨੂੰ ਹੁਣ ਤੱਕ ਦੋ ਤਿੰਨ ਵਾਰੀ ਪੁਲਿਸ ਰਿਮਾਂਡ ਮਿਲਿਆ, ਕੁਛ ਵੀ ਨਹੀਂ ਪੁਲਿਸ ਨੂੰ ਹੁਣ ਤੱਕ ਮਿਲਿਆ, ਤਿੰਨ ਵਾਰੀ ਰਿਮਾਂਡ ਲਿਆ।
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਪੁਲਿਸ ਨੂੰ ਕੁਝ ਨਹੀਂ ਮਿਲਿਆ। ਮੈਂ ਇਹ ਕਹਿ ਰਿਹਾ ਵੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦਾ ਫਿਊਚਰ ਇਨਵੈਸਟੀਗੇਸ਼ਨ ਤੇ ਇੰਪੈਕਟ ਆ ਸਕਦਾ।
ਸੋ ਦੱਸ ਦਈਏ ਕਿ ਵਾਰ-ਵਾਰ ਪੁਲਿਸ ਅਧਿਕਾਰੀਆਂ ਦਾ ਇੱਕੋ ਹੀ ਬਿਆਨ ਹੁੰਦਾ ਹੈ ਕਿ ਫਿਲਹਾਲ ਇਹ ਮਾਮਲਾ ਇਨਵੈਸਟੀਗੇਸ਼ਨ ਦੇ ਅਧੀਨ ਹੈ ਤੇ ਜਦੋਂ ਤੱਕ ਪੂਰੀ ਤਰ੍ਹਾਂ ਇਨਵੈਸਟੀਗੇਸ਼ਨ ਨਹੀਂ ਹੁੰਦੀ, ਉਦੋਂ ਤੱਕ ਅਸੀਂ ਕੁਝ ਵੀ ਮੀਡੀਆ ਸਾਹਮਣੇ ਨਹੀਂ ਦੱਸ ਸਕਦੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।